ਜ਼ਿਲ੍ਹਾ ਗੁਰਦਾਸਪੁਰ ਦੀਨਾ ਨਗਰ ਦੇ ਪਿੰਡ ਅਵਾਖਾਂ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਦਾ ਨੌਜਵਾਨ ਰਵਨੀਤ ਸਿੰਘ ਆਪਣੇ ਪਰਿਵਾਰ ਦਾ ਭੋਗ ਇੱਕ ਸਵਾਰਨ ਲਈ 11 ਲੱਖ ਰੁਪਏ ਏਜੰਟ ਨੂੰ ਦੇ ਕੇ ਵਿਦੇਸ਼ ਗਿਆ ਸੀ। ਏਜੰਟ ਨੇ ਉਸ ਨੂੰ ਟੂਰਿਸਟ ਵੀਜ਼ੇ ਤੇ ਰੂਸ ਭੇਜ ਦਿੱਤਾ ਅਤੇ ਉਸ ਦੇ ਵੱਲੋਂ ਉਸੇ ਦੇ ਤਰ੍ਹਾਂ ਇੱਕ ਹੋਰ ਨੌਜਵਾਨ ਵਿਕਰਮ ਸਿੰਘ ਨੂੰ ਵੀ ਅੱਗੇ ਅਮਰੀਕਾ ਵਰਗੇ ਦੇਸ਼ ਭੇਜਣ ਦਾ ਵਾਅਦਾ ਕੀਤਾ ਸੀ ਪਰ ਉਸ ਨੂੰ ਵੀ ਰੂਸ ਪਹੁੰਚਾ ਦਿੱਤਾ। ਇਹ ਲੋਕ ਕੋਮਰਲੀ ਬਾਹਰ ਗਏ ਤਾਂ ਰਸ਼ੀਅਨ ਪੁਲਿਸ ਦੇ ਅੜਿੱਕੇ ਚੜ ਗਏ ਜਿਸ ਤੋਂ ਬਾਅਦ ਰੂਸੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਰਸ਼ੀਅਨ ਸੈਨਿਕ ਅਧਿਕਾਰੀਆਂ ਦੇ ਹਵਾਲੇ ਕਰ ਦਿੱਤਾ ਸੈਨਿਕ ਅਧਿਕਾਰੀਆਂ ਹੀ ਕਾਬੂ ਕੀਤੇ ਗਏ ਨੌਜਵਾਨਾਂ ਨੂੰ ਸਜ਼ਾ ਦਿਵਾਉਣ ਦਾ ਡਰ ਦਿਖਾ ਕੇ ਯੂਕਰੇਨ ਦੇ ਖਿਲਾਫ ਲੜਾਈ ਦੇ ਵਿੱਚ ਲੜਨ ਅਤੇ ਰੂਸ ਦੀ ਫੌਜ ਵਿੱਚ ਭਰਤੀ ਕਰ ਲੈਂਦੇ ਨੇ ਜਿਨ੍ਹਾਂ ਦੀ ਬੀਤੇ ਦਿਨ ਰੂਸ ਸੈਨਿਕਾ ਦੀ ਵਰਦੀ ਦੇ ਵਿੱਚ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਦੇ ਵਿੱਚ ਰੂਸ ਸੈਨਿਕਾ ਦੀ ਵਰਦੀ ਵਿੱਚ ਹਥਿਆਰ ਫੜ ਕੇ ਖੜੇ ਨੇ ਇਹ ਪੰਜਾਬੀ ਨੌਜਵਾਨ ਭਾਰਤ ਸਰਕਾਰ ਪਾਸੋਂ ਉਹਨਾਂ ਨੂੰ ਰੂਸ ਤੋਂ ਕੱਢਣ ਦੀ ਗੁਹਾਰ ਲਗਾ ਰਹੇ ਨੇ ਦੱਸਿਆ ਜਾ ਰਿਹਾ ਹੈ ਕਿ ਸੱਤ ਨੌਜਵਾਨ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਸਬੰਧਿਤ ਨੇ ਰੂਸ ਦੇ ਵੱਲੋਂ ਯੂਕਰੇਨ ਦੇ ਨਾਲ ਲੜਨ ਦੇ ਲਈ ਭੇਜ ਦਿੱਤੇ ਗਏ ਨੇ ਜਿਸ ਕਰਕੇ ਗੁਰਦਾਸਪੁਰ ਦੇ ਨੌਜਵਾਨਾਂ ਦੇ ਪਰਿਵਾਰ ਵੀ ਸਹਿਮੇ ਹੋਏ ਨੇ ਕਿ ਇਹਨਾਂ ਦਾ ਭਵਿੱਖ ਕੀ ਹੋਵੇਗਾ ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਕੋਈ ਅਜਿਹਾ ਪਾਣਾ ਨਾ ਵਾਪਰ ਜਾਵੇ ਇਸ ਸਬੰਧੀ ਮਾਪਿਆਂ ਨੇ ਵੀ ਰੋ ਰੋ ਕੇ ਹੱਟ ਵੀਤੀ ਸੁਣਾਈ ਆ ਉਹ ਤੁਹਾਨੂੰ ਸੁਣਾ ਦਿੰਨੇ ਆ ਮਾਪੇ ਦੀ ਸਾਰੀ ਗੱਲਬਾਤ ਗੁਰਦਾਸਪੁਰ ਤੋਂ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਦੇ ਲਈ ਟੂਰਸਟ ਵੀ ਜੇ ਤੇ ਗੇਹ ਨਾ ਥੋਦੇ ਤੇ ਉਹ ਅੱਗੇ ਪਤਾ ਨਹੀਂ ਉਹਨਾਂ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ ਸਾਨੂੰ ਤੈਨਾਂ ਵੀ ਨਹੀਂ ਪਤਾ ਕਿਹਦੇ ਨਾਲ ਫਿਰ ਅੱਗੇ ਗੱਲ ਉਹਨਾਂ ਦੀ ਹੋਈ ਜਾਂ ਨਹੀਂ ਹੋਈ ਕਿਦਾਂ ਕਰਕੇ ਗਏ ਨੇ ਤੇ ਉਹ ਅੱਗੇ ਗਾਂ ਕਰਕੇ ਉਹਨਾਂ ਨੇ ਗਿਆ ਤੇ ਸਾਰੇ ਇਕੱਠੇ ਹੋ ਗਏ ਤੇ ਉਹ ਬਾਰਡਰ ਤੇ ਖੜ ਲਿਆ। ਬਾਹਰ ਵੀ ਨਾ ਪੁਲਿਸ ਵਾਲਿਆਂ ਨੇ ਭੜਿਆ ਤੇ ਪੁਲਿਸ ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖੜਾ ਰੱਖਿਆ ਉੱਥੇ ਤੇ ਉਹ ਨਾ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲਏ ਕਹਿੰਦੇ ਜਾ ਤੂੰ ਹੀ 10 ਸਾਲ ਦੀ ਸਜ਼ਾ ਭੁਗਤ ਉੱਥੇ ਤੇ ਜਾ ਤੂੰ ਹੀ ਫਿਰ ਇੱਥੇ ਭਰਤੀ ਹੋ ਜੋ ਸਾਡੇ ਚ। ਹਾਂਜੀ ਤੇ ਫਿਰ ਮੁੰਡੇ ਕਹਿੰਦੇ ਪਿਆਹੀ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਅਸੀਂ 10 ਸਾਲ ਉੱਥੇ ਜੇਲ੍ਹ ਚ ਕਿਦਾਂ ਕਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ। ਤੇ ਇਹਦੇ ਨਾਲੋਂ ਤਾਂ ਹੀ ਫਿਰ ਆਰਮੀ ਦੇ ਐਂਡਰੀ ਠੀਕ ਆ ਤੇ ਫਿਰ ਉਹ ਵਿਚਾਰਿਆਂ ਉੱਥੇ ਚੱਲ ਗਏ ਫਿਰ ਤੇ ਉਹ ਬਾਕੀ ਮੁੰਡੇ ਹੁਣ ਆ ਗਾ ਟ੍ਰੇਨ ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ ਉਹਦੀ ਉਮਰ ਘੱਟ ਹੀ ਕਿਛੋਟੇ ਛੋਟਾ ਹੀ ਇੱਕ ਮੁੰਡਾ ਤੋਂ ਕੱਲ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ ਤੇ ਕੱਲ ਸਾਈਨ ਹੋ ਗਏ ਉਹਦੇ ਵੀ ਤੇ ਉਹਨਾਂ ਨੂੰ ਕਹਿੰਦੇ ਅਗਲੇ ਕੱਲ ਤੱਕ ਭੇਜ ਦੇਣਾ ਅੱਗੇ ਉੱਥੇ ਤੇ ਉਹਨਾਂ ਮੁੰਡਿਆਂ ਨੇ ਉਹਨਾਂ ਦੀ ਗੱਲ ਕਿਤੇ ਹੋਈ ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਨੇ ਇਹਨਾਂ ਨੇ ਨੇ ਉਹ ਲੜਾਈ ਚ ਭੇਜੇ ਕਿੱਥੇ ਭੇਜੇ ਸਾਨੂੰ ਨਹੀਂ ਪਤਾ ਤੇ ਉਹਦਾ ਵੀ ਜਿਹੜੀ ਜੂੰਟ ਚ ਪਹਿਲਾਂ ਹੀ ਨਾ ਉਹ ਟ੍ਰੇਨਿੰਗ ਦੇ ਕਰਦੇ ਤਾਂ ਉਹ ਜੂੰਟ ਤੋਂ ਉਹਨਾਂ ਅੱਗੇ ਭੇਜਣੇ ਆ ਉਹ ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ ਇਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਜੋ ਉੱਥੇ ਭੇਜਣਾ ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ ਕੋਸ਼ਿਸ਼ ਨਹੀਂ ਤੇ ਕਹਿੰਦੇ ਉੱਥੇ ਪੇ ਮੁੰਡੇ ਰੱਖੇ ਦੇ ਟ੍ਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ-ਗੁੱਲ ਸਮਝਾ ਦਿੰਦੇ ਨਾ ਤੇ ਕਹਿੰਦੇ ਹਾਂ ਪਤਾ ਨਹੀਂ ਕਾਲ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ ਜਾਣੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ ਘਰ ਆ ਜਾਣ ਆਹੋ ਬੇਨਤੀ ਕਰਨਿਆਂ ਹਿਤ ਕਰਜ਼ਾ ਚੋਕ ਕੇ ਗਿਆ ਹੀ ਆਇਆ ਹੋ ਫੀਲ ਕਰਨਿਆਂ ਵੀ ਸਾਡੀ ਮਦਦ ਹੋ ਜੇ ਸਾਡੇ ਬੱਚੇ ਵਾਪਸ ਆ ਜਾਣ ਘਰ ਵੇਜ ਦੇਣ ਹਾਂਜੀ ਮੇਰਾ ਨਾਮ ਨਵਦੀਪ ਕੌੜਾ ਮੇਰੇ ਵੀਰ ਦਾ ਨਾਮ ਰਵਨੀਤ ਸਿੰਘ ਅ ਵੀਰਾਡ ਨੂੰ ਕਰੋਂ ਗਿਆ ਨੂੰ 4 ਬੰਦ ਮਹੀਨੇ ਹੋ ਗਏ ਆ ਜੀ ਹੂੰ ਤੇ ਉਹ ਇਤੋਂ ਕਹਿ ਗਏ ਤੇ ਗਏ ਵੀ ਟੂਰਿਸਟ ਵੀਜ਼ੇ ਤੇ ਜਾਣਾ ਗਾੜੀ ਤੇ ਜਦੋਂ ਕਰੋਗੇ ਮਤਲਬ ਗਾਂ ਨੂੰ ਜਾਣ ਨੂੰ ਨਿਕਲੇ ਹਿੱਤੇ ਉਹਨਾਂ ਨੇ ਕਿਆ ਇੱਕ ਹੈਗੇ ਗਈ ਮਮੇ ਹੀ ਆ ਹੀ ਨਿਕਲਣ ਲੱਗਿਆ ਗਾਂ ਨੂੰ ਤੇ ਹੈਨਾ ਵੀ ਘੁੰਮਣ ਕਮਨ ਜੋ ਵੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਫੂਨ ਫਾਨ ਆਣਾ ਬੰਦ ਹੋ ਗਿਆ ਨੈਟ ਆਫ ਹੋ ਗਿਆ ਕਾਫੀ ਦਿਨ ਹਫਤਾ ਡੇਢ ਹਫਤਾ ਹੋ ਗਿਆ ਨੈਟ ਨਹੀਂ ਔਨ ਹੋਇਆ ਤੇ ਜਦੋਂ ਨੈਟ ਔਨ ਹੋਇਆ ਨੈਟ ਔਨ ਕੀਤਾ ਉਹਨਾਂ ਨੇ ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਹਨੂ ਨੰਬਰ-ਨੰਬਰ ਸੀਗੇ ਉਹਨਾਂ ਨੇ ਵੀ ਕਾ ਪੀ ਇਹੀ ਪੀ ਦਫਾ ਸਿਧੇ ਹਨੂ ਯਕੀਨ ਇਹ ਫਿਰ ਥੋੜੇ ਦਿਨਾਂ ਬਾਅਦ ਫਿਰ ਰਵਨੀਤ ਦਾ ਵੌਇਸ ਮੈਸੇਜ ਆਇਆ ਭੀ ਭੀ ਇਦਦਾ ਮੰਮੀ ਪੀ ਹਨੂ ਅਹੀਂ ਕ੍ਰੋਸ ਕੀ ਲੱਗਿਆ ਕ੍ਰੋਸ ਕਰਨ ਲੱਗੇ ਆ ਕੀ ਕੁਛ ਲੱਗੇ ਆ ਕਰਨ ਤੇ ਮੰਮੀ ਹਨੂ ਨਾਲ ਤੇ ਬੰਦੇ ਮਿਲੇ ਤੇ ਉਹਨਾਂ ਨੇ ਨਾ ਹਨੂ ਕਿਆ ਵਾ ਇੰਨੀ ਗੱਲ ਭੀ ਨਹੀਂ ਪੱਲਾ ਇੱਥੇ ਰੱਖਿਆ ਨਾ ਨਾ ਤੂੰ ਕਿਉਂ ਪਰਮਾ ਬੰਦੇ ਮਿਲੇ ਤੇ ਉਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਐ ਵੀ ਅਸੀਂ ਤੁਹਾਨੂੰ ਇਥੇ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਰੋਲ ਪਰ ਦੀਦਾ ਆਰਮੀ ਚ ਹੈਲਪਰ ਹੁੰਦੇ ਆ ਤੇ ਉਹਦੀ ਜੌਬ ਆਫਰ ਦਿੱਤੀ ਆ ਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਆ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ ਵਿੱਚ ਰੋਟੀ ਪਾਣੀ ਹਾਂ ਵਿੱਚ ਸਭ ਕੁਝ ਆ ਤੇ ਮੰਮੀ ਕਾਫੀ ਜਣੇ ਆ ਹੈਨਾ ਤੇ ਇਹਨਾਂ ਨੇ ਹਾਲ ਉਹਨੇ ਦਿੱ ਪਰਤੀ ਕਰ ਲਿਆ ਉਹਨ ਉਸ ਤੋਂ ਗਾਂ ਮਤਲਬ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿੱਦਾਂ ਉਹਨਾਂ ਨੂੰ ਗਾਂਹ ਪਰਤੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਸ ਵੇ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ ਹਾਂ ਉਹਨਾਂ ਨੇ ਉਹ ਗੱਲ ਦਸੀ ਕਹਿੰਦੇ ਮਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜੀ ਪਿੱਛੇ ਨੇ ਇਸ ਕਰਕੇ ਵੀ ਜਿਹੜਾ ਇਹਦੇ ਨਾਲ ਤਾਂ ਮੁੰਡਾ ਨਾ ਉਹਦੀ ਨਾ ਏਜ ਕਟ ਸੀਗੀ 18 ਪਲੱਸ ਨਹੀਂ ਸੀਗਾ ਤੇ ਇਹ ਹੁਣ ਥੋੜੇ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਿਆ ਇਹਦੇ ਤੇ ਇਹਨਾਂ ਨੂੰ ਪਿੱਛੇ ਰੱਖਿਆ ਦਾ ਜਿਹੜਾ ਇਸ ਤੋਂ ਪਹਿਲਾਂ ਗਰੁੱਪ ਗਿਆ ਆ ਨਾ ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਖਲਾਈ ਦੇ ਰਹੀ ਟ੍ਰੇਨਿੰਗ ਦੇਣ ਦੇ ਹੁਣ ਇਹ ਨਹੀਂ ਨਾਂ ਨੇ ਵੀ ਨਹੀਂ ਖੋਲ ਕੇ ਦੱਸੇ ਵੀ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ ਉਹਨਾਂ ਵੀ ਨਹੀਂ ਪਤਾ ਨਹੀਂ ਉਹਨਾਂ ਨੇ ਦੱਸਿਆ ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਉਹਨੇ ਤੇ ਹੁਣ ਉਹ ਵਾਲਾ ਗਰੁੱਪ ਹੈ ਜਿਹੜਾ ਉਹ ਸ਼ਾਇਦ ਉਹ ਗੱਲ ਹੋਈ ਹੋਏਗੀ ਉਹ ਗਰੁੱਪ ਗਾਂ ਭੇਜਿਆ ਕਿਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੱਥੇ ਭੇਜਿਆ ਆ ਉਹਨਾਂ ਨੇ ਗਾਂ ਪਤਾ ਇਤਿਹਾਸ ਵਰਸੋਂ ਤੱਕ ਇਹਨਾਂ ਨੂੰ ਵੀ ਉੰਦੀ ਜਗ੍ਹਾ ਜਿੱਥੇ ਪਹਿਲੇ ਹੀ ਨਾ ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ ਕੀਤਾ ਆਰਮੀ ਚ ਭਰਤੀ ਹੈ ਸਾਈਨ ਸੂਨ ਕਰਾ ਲੈ ਦੇਣਾ ਸਾਈਨ ਸੂਨ ਪਤਾ ਨਹੀਂ ਕੀ ਕਰਾਏ ਕਰੋਇਆ ਕੁਝ ਬੋਨ ਸਾਈਨ ਸੂਨ ਕੀਤਾ ਹੋਇਆ ਹਨਾ ਨੇ ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂ ਕਿੱਥੇ ਭੇਜ ਨਾ ਆਇਆ ਜਾਂ ਜਿਹੜੇ ਗਾਂ ਗਰੁੱਪ ਗਏ ਆ ਮੁੰਡਿਆਂ ਦਾ ਇਹਨਾਂ ਦੇ ਫਰੈਂ ਉਹਨੋਂ ਉਹ ਗਾਂ ਕਿੱਥੇ ਗਏ ਆ ਹੁਣ ਉਸ ਗੱਲ ਦਾ ਕੁਛ ਪਤਾ ਮੈਂ ਕਹਿੰਦੇ ਵੀ ਸਾਨੂੰ ਮੰਮੀ ਵੀ ਤੂੰ ਆ ਰੋਲਾ ਪਾਓ ਗਾਂ ਗੱਲ ਕਰੋ ਕਿਤੇ ਜਿਹੜੇ ਜਿਹੜੇ ਫਰੈਂਡ ਐ ਸਾਰੇ ਵੀ ਤੂੰ ਇਕੱਠੇ ਹੋ ਉਹ ਤੇ ਗਾਂ ਗੱਲ ਕਰੋ ਕਿਤੇ ਵੀ ਮੰਮੀ ਇਹ ਫਸ ਗਏ ਤੇ ਵੀ ਸਾਨੂੰ ਕਢਾਉਣ ਕਿਉਂਕਿ ਇਹ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂ ਨੂੰ ਕਿੱਥੇ ਲੈ ਕੇ ਜਾਣਾ ਲੜਾਈ ਵਸਦੀ ਭੀ ਤਾਂ ਫਿਰ ਹੋਰ ਕੀ ਹੈ ਮਾਸਕੋ ਰਾਜਤਾਨੀ ਆ ਤਾਂ ਉਹ ਪੁਲਿਸ ਆਇਟ ਫਿਰ ਤਾਂ ਪਤਾ ਹੀ ਹੈ ਲੜਾਈ ਲੱਗੀ ਦੀ ਹੈ ਫਿਲਹਾਲ ਤੇ ਦੋ ਜਨੇ ਆ ਜਿਹੜੇ ਇਹਨਾਂ ਤੋਂ ਪਹਿਲਾ ਗਰੁੱਪ ਗਿਆ ਉਹ ਤੇ 8 7 8 ਜਣੇ ਹੋਣੇ 7 8 ਜਣੇ ਹੈਗੇ ਹਾਂਜੀ ਉਹ ਵੀ ਪੰਜਾਬੀ ਹੈ